ਕਿਸ਼ਨ ਸਿੰਘ ਵਾਲਾ।
ਅੱਜ ਯਾਤਰਾ ਦੇ ਵਿੱਚ ਜਾ ਰਹੇ ਹੋ, ਕਿਵੇਂ ਮਹਿਸੂਸ ਕਰਦੇ ਹੋ?
ਹਾਂਜੀ, ਬਹੁਤ ਵਧੀਆ ਕਰ ਰਹੇ।
ਸਰਕਾਰ ਦਾ ਉਪਰਾਲਾ ਕਿਵੇਂ ਲੱਗਿਆ?
ਸਰਕਾਰ ਸਾਨੂੰ ਖਾਣਾ ਦਾਣਾ ਵੀ ਦਿੰਦੀ ਹੈ, ਬਿਨ ਕਿਰਾਏ ਤੋਂ ਲੈ ਚੱਲੀ ਆ ਯਾਤਰਾ ਕਰਨ। ਸਰਕਾਰ ਦੇ ਧੰਨਵਾਦ ਹੈ।
ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਹਾਂਜੀ, ਬਹੁਤ ਵਧੀਆ ਦੇਖਦੇ ਹਾਂ।
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਮੁੱਖ ਮੰਤਰੀ ਸਾਹਿਬ ਦੇ, ਸਾਨੂੰ ਵੀ ਗਰੀਬਾਂ ਨੂੰ ਮੌਕਾ ਮਿਲਿਆ ਯਾਤਰਾ ਕਰਨ ਦਾ।
ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਇਸ ਉਪਰਾਲੇ ਨੂੰ ਬਹੁਤ ਵਧੀਆ ਜੀ, ਸਹੂਲਤ ਸਾਨੂੰ ਬਹੁਤ ਵਧੀਆ ਜੀ। ਅਸੀਂ ਫ੍ਰੀ ਚੱਲੇ ਯਾਤਰਾ 'ਚ, ਮੈਂ ਤਾਂ ਕਦੀ ਜ਼ਿੰਦਗੀ 'ਚ ਗਈ ਨਹੀਂ, ਪਹਿਲੀ ਵਾਰੀ ਚੱਲੀ ਹਾਂ। ਧੰਨਵਾਦ ਇਸ ਸਰਕਾਰ ਦੇ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ।
ਜੋ ਇਹ ਉਪਰਾਲਾ ਕੀਤਾ ਭਗਵੰਤ ਮਾਨ ਸੀਐਮ ਸਾਹਿਬ ਨੇ, ਬਹੁਤ ਵਧੀਆ ਕੀਤਾ ਹੈ। ਗਰੀਬਾਂ ਦੇ ਹੱਕ 'ਚ ਹਰ ਸਦਾ ਰਹਿੰਦੇ ਆ। ਇਹ ਯਾਤਰਾ ਜਿਹੜੀ ਸਭ ਕੀਤੀ ਆ, ਬਹੁਤ ਵਧੀਆ ਕੀਤੀ ਆ। ਹਰ ਗਰੀਬ ਜਾ ਰਿਹਾ ਨੇ ਇੱਥੋਂ ਅਨੰਦਪੁਰ ਸਾਹਿਬ, ਉਸ ਤੋਂ ਬਾਅਦ ਸ੍ਰੀ ਅੰਮ੍ਰਿਤਸਰ ਸਾਹਿਬ ਹੈ। ਕੋਈ ਵੀ ਕੰਮ ਬਹੁਤ ਵਧੀਆ ਕਰ ਰਹੀ ਸਰਕਾਰ, ਜੋ ਇਸ ਸਾਡੇ ਭਗਵੰਤ ਮਾਨ ਨੇ, ਸੀਐਮ ਸਾਹਿਬ ਨੇ ਉਪਰਾਲਾ ਕੀਤਾ, ਜਿਹੜੀ ਜਾ ਰਹੀ ਹੈ ਯਾਤਰਾ ਜਾ ਰਹੀ, ਬਹੁਤ ਵਧੀਆ ਜਾ ਰਹੇ ਨੇ।
ਤੁਹਾਡੇ ਲਈ ਜਿਹੜੇ ਪ੍ਰਸ਼ਾਸਨ ਵੱਲੋਂ ਕਿਵੇਂ ਜਿਹੇ ਪ੍ਰਬੰਧ ਕੀਤੇ ਗਏ?
ਬਹੁਤ ਵਧੀਆ ਜੀ ਪ੍ਰਬੰਧ, ਬੱਸ ਮਿਲੀ ਆ ਬਹੁਤ ਵਧੀਆ। ਸਾਰੀ ਜਨਤਾ ਜੋ ਵੀ ਬੜੇ ਖੁਸ਼ ਹੋ ਕੇ ਜਾ ਰਹੀ ਸਖਤ, ਕਿਸੇ ਗੱਲ ਦੀ ਨਹੀਂ ਕੋਈ ਕਸੂਰ ਕਿਸੇ ਨੂੰ। ਇਹ ਉਪਰਾਲਾ ਜਿਹੜਾ ਹੋਇਆ ਤਾਂ ਬਹੁਤ ਵਧੀਆ ਹੋਇਆ, ਜਿਹੜਾ ਗਰੀਬਾਂ ਲੋਕਾਂ ਨੂੰ ਜਿਹੜੇ ਨਹੀਂ ਜਾ ਸਕਦੇ ਉਹ ਅੱਜ ਯਾਤਰਾ ਤੇ ਜਾ ਰਹੇ ਆ। ਇੱਥੋਂ ਅੰਮ੍ਰਿਤਸਰ ਤੋਂ, ਅਨੰਦਪੁਰ ਸਾਹਿਬ ਤੋਂ ਫਿਰ ਅੰਮ੍ਰਿਤਸਰ ਆਉਣੇ ਆ। ਇੱਦਾਂ ਦਾ ਅੱਜ ਤੱਕ ਜੋ ਮੁੱਖ ਮੰਤਰੀ ਬਣੇ ਆ, ਕੋਈ ਨਹੀਂ ਕਿਸੇ ਨੇ ਉਪਰਾਲਾ ਕੀਤਾ ਜੋ ਸੀਐਮ ਸਾਹਿਬ ਭਗਵੰਤ ਮਾਨ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਹੜਾ ਗਰੀਬਾਂ ਹੱਕ 'ਚ ਹਰ ਵਰਗ ਦੇ ਲੋਕ ਜਿਹੜੇ ਗਰੀਬ ਨੇ ਸਾਰੇ ਇਹਦੇ ਨਾਲ ਜੁੜੇ ਆ। ਉਪਰਾਲਾ ਬਹੁਤ ਵਧੀਆ ਕਰ ਰਹੇ ਆ ਜੀ।
ਦੇਖੋ, ਇਹ ਪੰਜਾਬ ਸਰਕਾਰ ਦਾ ਜਿਹੜਾ ਇੱਕ ਉਪਰਾਲਾ ਸੀ, ਜਿਹਨੂੰ ਅਸੀਂ ਮੁੱਖ ਮੰਤਰੀ ਤੀਰਥ ਯਾਤਰਾ ਦੇ ਉਪਰਾਲੇ ਦੇ ਨਾਮ ਨਾਲ ਜਾਣਦੇ ਹਾਂ। ਇਹਦੇ ਵਿੱਚ ਸਾਰੇ ਹਲਕਿਆਂ ਤੋਂ ਜਿਹੜੀ ਹੈ ਉਹ ਬੱਸਾਂ ਜਾਣੀਆਂ ਨੇ, ਸਾਰੇ ਧਾਰਮਿਕ ਸਥਾਨਾਂ ਵਾਸਤੇ ਜਾਣੀਆਂ ਨੇ ਤੇ ਉਹਦੇ ਤਹਿਤ ਅੱਜ ਸੁਲਤਾਨਪੁਰ ਲੋਧੀ ਤੋਂ ਇੱਕ ਬੱਸ ਜਿਹੜੀ ਹੈ ਉਹ ਲਗਭਗ 45 ਤੋਂ 46 ਸ਼ਰਧਾਲੂਆਂ ਨੂੰ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਜਿਹੜੀ ਉੱਥੇ ਮੱਥਾ ਟਿਕਾਏਗੀ ਤੇ ਰਾਤ ਉੱਥੇ ਇਹ ਬੱਸ ਜਿਹੜੀ ਹੈ ਸਟੇ ਕਰੇਗੀ ਤੇ ਕੱਲ ਨੂੰ ਵਾਪਸ ਇਹ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹੁੰਦੀ ਹੋਈ ਵਾਪਸ ਸੁਲਤਾਨਪੁਰ ਲੋਧੀ ਇੱਥੇ ਪਹੁੰਚ ਜਾਏਗੀ। ਤੇ ਯਾਤਰੂਆਂ ਦੀ ਜਿਹੜੀ ਸਾਰੀ ਸੁੱਖ ਸਹੂਲਤ ਦਾ ਧਿਆਨ ਰੱਖਿਆ ਗਿਆ, ਉਹਨਾਂ ਦੇ ਖਾਣ ਪੀਣ ਦਾ, ਰਹਿਣ ਦਾ ਸਾਰਾ ਪ੍ਰਬੰਧ ਮਾਨਯੋਗ ਪੰਜਾਬ ਸਰਕਾਰ ਵੱਲੋਂ ਜਿਹੜਾ ਉਹ ਵਿਸ਼ੇਸ਼ ਉਪਰਾਲੇ ਰਾਹੀਂ ਕੀਤਾ ਗਿਆ।